ਇਹ ਲੋਕਾਂ ਦੇ ਹਾਲਾਤ ਦੇਖੋ ਇੱਥੇ ਤੱਕ ਹੋ ਗਏ ਹੁਣ। ਜੇ ਕੋਈ ਬੰਦਾ ਗੱਲ ਕਰਨੀ ਚਾਹੁੰਦਾ ਨਾ, ਆਪਣੀ ਗੱਲ ਸੱਚ ਮੂਹਰੇ ਰੱਖਣਾ ਚਾਹੁੰਦਾ, ਵਿਚਾਰ ਆਪਣੇ, ਇਹ ਲੋਕ ਜਾ ਕੇ ਉਹਨੂੰ ਬਲੌਕ ਕਰਨ ਤੇ ਤੁਰ ਪੈਂਦੇ ਨੇ। ਆ ਜਾ ਬਾਈ ਇੰਦਰ ਦਿਓਲ, ਮੈਂ ਤੇਰੀ ਗੱਲ ਦਾ ਜਵਾਬ Live ਦੇ ਵਿੱਚ ਦੇ ਦਿੰਦਾ, ਕਿਉਂਕਿ ਤੈਂ ਮੈਨੂੰ ਉਧਰ ਕਮੈਂਟ ਕੀਤਾ ਵੀ ਭਾਈ ਕਿਸੇ ਤੋਂ ਪੁੱਛ ਕੇ ਪਾਇਆ ਕਰੋ ਜਿਹੜੀ ਤੁਸੀਂ ਰਿਕਾਰਡਿੰਗ ਪਾਈ ਆ। ਨਾ ਵੀਰੇ, ਸਾਨੂੰ ਪੁੱਛਣ ਦੀ ਲੋੜ ਨਹੀਂ ਹੈਗੀ, ਨਾ ਤਾਂ ਅਸੀਂ ਕਿਸੇ ਤੋਂ ਡਰਦੇ ਆ ਤੇ ਨਾ ਅਸੀਂ ਕਿਸੇ ਨੂੰ ਸਮਝਦੇ ਆ ਕੁਛ। ਸਾਡੇ ਲਈ ਮੇਨ ਜੋ ਸੰਘਰਸ਼ ਆ ਸਾਡਾ, ਉਹ ਅਸੀਂ ਦੀਪ ਸਿੱਧੂ ਦੀ ਸੋਚ ਤੇ ਚੱਲੇ ਹੋਏ ਆ, ਅਸੀਂ ਉਹੀ ਲੈ ਕੇ ਮੂਹਰੇ ਤੁਰਨਾ। ਸਾਡੇ ਵੱਲੋਂ ਸਾਡੇ ਤੇ ਜਿਹੜਾ ਕੇਸ ਹੋ ਜਾਵੇ, ਨੋ ਪ੍ਰੋਬਲਮ ਆ, ਅਸੈਪਟ ਆ ਸਾਰਾ ਕੁਝ। ਸਾਡੇ ਲਈ ਮੇਨ ਪੰਜਾਬ ਤੇ ਮੇਨ ਜਿਹੜੇ ਪੰਜਾਬ ਦੇ ਲੋਕ ਨੇ ਉਹ ਨੇ, ਉਹਦੇ ਉੱਤੇ ਸਾਡੇ ਲਈ ਕੋਈ ਚੀਜ਼ ਨਹੀਂ ਹੈਗੀ। ਹੁਣ ਮਨਦੀਪ ਦੀ ਮੈਂ ਰਿਕਾਰਡਿੰਗ ਪਾਈ ਆ, ਨੋ ਪ੍ਰੋਬਲਮ ਆ, ਪਾਈ ਆ, ਉਹ ਭਾਈ ਪਾਈ ਆ। ਕਿਉਂ ਪਾਈ ਆ? ਕਿਉਂਕਿ ਉਹਦੇ ਵਿੱਚ ਜਨਤਾ ਮੂਹਰੇ, ਜੋ ਆਪਣੀ ਲੋਕ ਨੇ ਪੰਜਾਬ ਦੇ ਆਵਾਮ ਆ, ਇਹਨਾਂ ਮੂਹਰੇ ਸੱਚ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਆ। ਇਹ ਨਹੀਂ ਹੈਗਾ ਵੀ ਭਾਈ ਅਸੀਂ ਆਪਣੇ ਨੰਬਰ ਬਣਾਉਣ ਲਈ ਉਹਦੀ ਰਿਕਾਰਡਿੰਗ ਮੂਹਰੇ ਕੀਤੀ ਆ, ਕਿਉਂਕਿ ਮੈਨੂੰ ਇੰਨਾ ਪਤਾ ਹਲੇ ਬਹੁਤ ਚੀਜ਼ਾਂ ਇਹੋ ਜਿਹੀਆਂ ਨੇ ਜਿਹੜੀਆਂ ਬਾਹਰ ਪਈਆਂ ਨੇ ਵੀ ਜਿਹੜਾ ਦੀਪ ਸਿੱਧੂ ਸੀਗਾ ਨਾ, ਉਹ ਇੱਕ ਨੰਬਰ ਦਾ ਮਤਲਬ ਜਾਣੀ ਕਿ ਜਿਵੇਂ ਕਹਿੰਦੇ ਨੇ ਵੀ ਹੀਰਾ, ਹੀਰੇ ਤੋਂ ਵੀ ਜੇ ਕੋਈ ਉੱਤੇ ਕੋਈ ਚੀਜ਼ ਹੈਗੀ ਆ ਨਾ, ਉਹ ਚੀਜ਼ ਮੰਨ ਸਕਦੇ ਆਪਾਂ ਉਹ ਬੰਦੇ ਨੂੰ। ਉਹਨੇ ਬੜੀ ਸਾਨੂੰ ਸੇਧ ਦੇਣੀ ਸੀ ਬੰਦੇ ਤੋਂ, ਬੜਾ ਕੁਛ ਉਹ ਬੰਦੇ ਤੋਂ ਸਿੱਖਿਆ ਸੀ। ਉਹ ਕੁਦਰਤੀ ਜਿਵੇਂ ਕਹਿ ਦਿੰਦੇ ਆ ਵੀ ਉਹਦੇ ਵਿਚਾਰੇ ਦਾ ਜਾਣ ਦਾ ਟਾਈਮ ਆ ਗਿਆ ਸੀਗਾ, ਉਹਨੇ ਚਲੇ ਗਿਆ ਉਹ, ਤੇ ਸਿੱਖਣਾ ਹਲੇ ਹੋਰ ਬਹੁਤ ਕੁਛ ਸੀਗਾ ਉਹ ਤੋਂ ਸੀ। ਜਿਹੜਾ ਮਨਦੀਪ ਇਹਦਾ ਭਾਈ ਆ ਦੀਪ ਸਿੱਧੂ ਦਾ, ਇਹਨੂੰ ਬਹੁਤ ਕੁਝ ਪਤਾ। ਇਹਦੀਆਂ ਪੁਰਾਣੀਆਂ ਵੀਡੀਓ ਚੱਕ ਲਿਓ, YouTube ਉੱਤੇ ਪਈਆਂ ਨੇ। ਜਦ ਅੰਮ੍ਰਿਤਪਾਲ ਆ ਕੇ ਉਤਰਿਆ ਸੀ ਨਾ ਇੱਥੇ ਡਬਈ ਤੋਂ, ਇਹਨੇ ਬੰਦੇ ਨੇ ਉਹਦਾ ਵਿਰੋਧ ਕੀਤਾ ਸੀਗਾ ਸਾਰਿਆਂ ਨੇ, ਇਹਨਾਂ ਨੇ ਤਲਵਾੜੇ ਤੋਂ ਲੈ ਕੇ ਜਿੰਨੀ ਵੀ ਉਹਦੀ ਟੀਮ ਸੀਗੀ, ਨਾਲ ਦੇ ਬੰਦੇ ਸਾਰੇ ਬੋਲਦੇ ਸੀਗੇ ਵੀ ਭਾਈ ਇਹ ਕੌਣ ਆ ਗਿਆ, ਇਹ ਤਾਂ ਹੈ ਹੀ ਨਹੀਂ, ਕਿਉਂਕਿ ਦੀਪ ਨੇ ਇਹਦਾ ਜ਼ਿਕਰ ਹੀ ਨਹੀਂ ਕਿਸੇ ਪਾਸੇ ਕੀਤਾ ਹੋਇਆ। ਸਿਰਫ ਇੱਕ ਵਾਰ ਇਹਦਾ ਨਾਂ ਲਿੱਤਾ ਸੀ ਇੰਟਰਵਿਊ ਦੇ ਵਿੱਚ, ਉਹ ਵੀ ਮੈਨੂੰ ਲੱਗਦਾ ਇੰਟਰਵਿਊ ਮੈਨੂੰ ਤਾਂ ਕਦੇ ਲੱਭੀ ਨਹੀਂ। ਇਹ ਲੋਕ ਕਹਿ ਰਹੇ ਨੇ ਭਾਈ ਦਾ ਨਾਂ ਲਿੱਤਾ। ਤੇ ਜੇ ਉਹਨੇ ਇਹਨੂੰ ਪ੍ਰਧਾਨ ਹੀ ਬਣਾਉਣਾ ਹੁੰਦਾ, ਜੇ ਮੰਨ ਲਓ ਜਦ ਤੱਕ ਦੀਪ ਸਿੱਧੂ ਜਿਉਂਦਾ ਰਿਹਾ, ਇਹ ਬੰਦਾ ਕਿਉਂ ਨਹੀਂ ਡਬਈ ਤੋਂ ਪਹੁੰਚਿਆ? ਇਹ ਸਾਰੇ ਸਵਾਲ ਨੇ। ਜੇ ਉਹਨੇ ਇਹਨੂੰ ਪ੍ਰਧਾਨ ਹੀ ਲਾਉਣਾ ਹੁੰਦਾ ਤਾਂ ਪ੍ਰਧਾਨ ਦੇ ਵਿੱਚ ਉਹਦਾ ਨਾਂ ਲਿਖ ਕੇ ਜਾਂਦਾ ਵੀ ਭਾਈ ਇਹ ਬੰਦਾ waris punjab de ਜਥੇਬੰਦੀ ਦਾ ਪ੍ਰਧਾਨ ਆ। ਹੁਣ ਇਹਦੇ ਉੱਤੇ ਕਈ ਸਵਾਲ ਉੱਠਦੇ ਨੇ ਵੀ ਭਾਈ ਤੁਸੀਂ ਇਹ ਚੀਜ਼ਾਂ ਪਹਿਲਾਂ ਕਿਉਂ ਨਹੀਂ ਲਾ ਕੇ ਰੱਖੀਆਂ, ਪਹਿਲਾਂ ਕਿਉਂ ਨਹੀਂ ਕੱਢੀਆਂ? ਕਈ ਮੇਰੇ ਬਾਈ ਮੈਨੂੰ ਸਵਾਲ ਪੁੱਛਦੇ ਨੇ, ਕਮੈਂਟ ਕਰਦੇ ਨੇ ਚੀਜ਼ਾਂ ਦੇ ਵਿੱਚ। ਇਹਦਾ ਕਾਰਨ ਇੱਕ ਇਹ ਬਣਦਾ ਵੀ ਕਿਸੇ ਵੀ ਗੱਲ ਨੂੰ ਕਹਿਣ ਦਾ ਨਾ, ਜੇ ਤਾਂ ਮਸ਼ਹੂਰੀ ਵਾਲੀ ਗੇਮ ਹੁੰਦੀ, ਚਾਹੇ ਜਿੱਥੇ ਮਰਜ਼ੀ ਕਿਤੇ ਸੀ ਜਦ ਦੀ ਸਾਡੇ ਕੋਲ ਜੁਗਾੜ ਪਿਆ ਜਦੇ ਅਸੀਂ ਪਾਉਣ ਲੱਗ ਜਾਂਦੇ। ਇਹ ਮਸ਼ਹੂਰੀ ਵਾਲੀ ਗੇਮ ਨਹੀਂ ਹੈਗੀ, ਇਹ ਸਿਰਫ ਆਪਣੇ ਲੋਕਾਂ ਮੂਹਰੇ ਸੱਚ ਲਿਆਉਣੇ ਵਾਲੀ ਗੇਮ ਆ। ਜੇ ਅਸੀਂ ਅੱਜ ਦੇ ਟਾਈਮ 'ਚ ਇਹ ਚੀਜ਼ਾਂ ਕੱਢ ਰਹੇ ਹਾਂ ਤਾਂ ਮੰਨ ਲਓ ਵੀ ਜਾਣੀ ਕਿ ਅਸੀਂ ਜਿਵੇਂ ਥੱਲੇ ਇੱਕ ਪਾਣੀ ਦੀ ਨਦੀ ਜਾ ਰਹੀ ਆ ਨਾ, ਪਾਣੀ ਭਰਿਆ ਹੋਇਆ, ਉਹਦੇ ਵਿੱਚ ਇੱਕ ਗਲਾਸ ਪਾਣੀ ਦਾ ਸਿੱਟ ਰਹੇ ਹਾਂ ਅਸੀਂ, ਤਾਂ ਜਿਹੜਾ ਸਾਡਾ ਪਾਣੀ ਜਿਹੜਾ ਗਿਰੂਗਾ ਇੱਕ ਗਲਾਸ ਨਾ, ਉਹ ਨਦੀ ਦੇ ਪਾਣੀ ਦੇ ਵਿੱਚ ਰਲ ਕੇ ਦੂਰ ਤੱਕ ਚੱਲ ਜਾਵੇ। ਉਹ ਕੀ ਇਹਦਾ ਕੀ ਮਤਲਬ? ਇਹਦਾ ਮੈਂ ਤੁਹਾਨੂੰ ਐਗਜ਼ਾਮਪਲ ਤਾਂ ਦਿੱਤੀ ਆ।
ਹੁਣ ਜਿਵੇਂ ਵੋਟਾਂ ਨੇ, ਸਾਡੀ ਇੱਕ ਛੋਟੀ ਜਿਹੀ ਗੱਲ ਵੀ ਕਹੀ ਹੋਈ ਹੈ ਨਾ, ਜੇ ਤਾਂ ਅਸੀਂ ਦੂਜੇ ਲੋਟ ਵੋਟਾਂ ਤੋਂ ਬਿਨਾਂ ਕਹਿੰਦੇ, ਸਾਨੂੰ ਕਿਸੇ ਨੇ ਸੁਣਨਾ ਨਹੀਂ ਸੀਗਾ, ਸਾਡੀ ਕਿਸੇ ਨੇ ਗੱਲ ਨਹੀਂ ਸੁਣਨੀ ਸੀਗੀ, ਕਿਉਂਕਿ ਪਤਾ ਵੀ ਜਿਹੜੀ ਭੇਡ ਚਾਲ ਆਪਣੇ punjab ਦੇ ਵਿੱਚ ਬਹੁਤ ਆ, ਜਿੰਨਾ ਮਰਜ਼ੀ। ਹੁਣ ਵੀ ਬਹੁਤ ਨੇ, ਹੁਣ ਵੀ ਜਿਹੜੀ ਇਹਨਾਂ ਦੀ ਟਰੋਲ ਆਰਮੀ ਆ, ਉਹ ਥੱਲੇ ਆ ਕੇ ਕਮੈਂਟ ਤੇਰੀ ਉਹ ਮਾਂ ਨੂੰ, ਤੁਹਾਡੀ ਉਹ ਭੈਣ ਨੂੰ, ਤੁਸੀਂ ਉਹਨਾਂ ਕੋਲ ਜਵਾਬ ਤਾਂ ਦੇਣ ਨੂੰ ਹੈ ਨਹੀਂ। ਹੁਣ ਹਰੇਕ ਬੰਦੇ ਦੇ ਆਪਣੇ ਆਪਣੇ ਵਿਚਾਰ ਨੇ। ਜਦ ਅਸੀਂ ਉਹਨਾਂ ਨੂੰ Live ਦੇ ਵਿੱਚ ਮੰਗਦੇ ਹਾਂ, ਭਾਈ Live ਦੇ ਵਿੱਚ ਆ ਜਾਓ, Live ਸਾਡੇ ਨਾਲ ਵਿਚਾਰ ਕਰ ਲਓ, ਗੂਗਲ ਮੀਟਿੰਗ ਦੇ ਉੱਤੇ ਆ ਜਾਓ, ਸਕਾਈਪੀ ਦੇ ਉੱਤੇ ਆ ਜਾਓ। ਇਹ ਬੰਦਿਆਂ 'ਚ ਇੰਨੀ ਹਿੰਮਤ ਹੀ ਨਹੀਂ ਹੈਗੀ ਵੀ ਭਾਈ ਸਾਡੇ ਨਾਲ ਬੈਠ ਕੇ ਗੱਲ ਕਰ ਲੈਣੇ। ਇਹਨਾਂ 'ਚ ਤਾਂ ਚੱਲ ਜਿਹੜੀ ਹਿੰਮਤ ਹੈ ਹੀ ਨਹੀਂ, ਕਿਉਂਕਿ ਇਹ ਤਾਂ ਮੂਹਰੇ ਟੱਟੂ ਰੱਖੇ ਹੋਏ ਨੇ ਇਹਨਾਂ ਨੇ, ਭਾਈ ਵੀ ਤੁਸੀਂ ਜਿਹੜਾ ਬੰਦਾ ਬੋਲੂਗਾ ਉਹਨੂੰ ਜਾ ਕੇ ਗਾਲਾਂ ਪਾਉਣੀਆਂ ਨੇ। ਜਿਹੜੇ ਇਹਦੀ ਟੀਮ ਆ ਅਸਲ, ਉਹ ਚਾਹੇ ਅੰਮ੍ਰਿਤਪਾਲ ਦੀ ਹੋਵੇ, ਚਾਹੇ ਉਹ ਸਿਮਰਜੀਤ ਮਾਨ ਦੀ ਹੋਵੇ, ਇਹਨਾਂ ਕੋਲ ਵੀ ਦੇਣ ਨੂੰ ਜਵਾਬ ਨਹੀਂ ਹੈਗੇ। ਤੁਸੀਂ ਆਪੇ ਸੋਚ ਲਓ ਵੀ ਇਹ ਕਿਉਂ ਆਪਣੇ ਸਾਡੇ ਵਰਗੇ ਸਵਾਲ ਪੁੱਛਦੇ ਨੇ, ਜਵਾਬ ਨਹੀਂ ਹੈਗੇ। ਜੇ ਪਿੰਡਾਂ ਵਾਲੇ ਇੱਕ ਬਾਈ ਨੇ ਪੁੱਛਿਆ ਸੀਗਾ, ਆ ਨਿਊਜ਼ 18 ਵਾਲੇ ਜਾ ਕੇ ਤੁਸੀਂ ਵੀਡੀਓ ਜਿੰਨੀ ਵਾਇਰਲ ਹੋ ਰਹੀ ਹੈ ਇਸ ਟਾਈਮ ਤੁਹਾਡੇ ਕੋਲ ਸ਼ੇਅਰ ਵੀ ਕਰ ਦਾਂਗੇ ਅਸੀਂ। ਉਹਨਾਂ ਨੇ ਇਹਨਾਂ ਤੋਂ ਇੱਕ ਸਵਾਲ ਪੁੱਛਿਆ ਸੀਗਾ ਵੀ ਜਿਹੜਾ ਅਜਨਾਲੇ ਕਾਂਡ ਹੋਇਆ ਵੀ ਉਹ ਸਹੀ ਹੋਇਆ ਕਿ ਗਲਤ ਹੋਇਆ, ਇਹਨਾਂ ਤੋਂ ਜਵਾਬ ਨਹੀਂ ਦੇ ਹੋਇਆ ਉੱਥੇ। ਤੁਸੀਂ ਆਪੇ ਸੋਚ ਲਓ, ਜਿਹੜੇ ਬੰਦੇ ਅੱਜ ਦੇ ਟਾਈਮ 'ਚ ਬੈਠ ਕੇ ਅੰਮ੍ਰਿਤ ਛਕ ਕੇ ਗੁਰੂ ਸਾਹਿਬ ਦੇ ਮਤਲਬ ਆਪਣੇ ਆਪ ਨੂੰ ਵਾਰਸ ਕਹਿੰਦੇ ਨੇ, ਇਹ ਮੂਹਰੇ ਪੰਥਕ ਦੇ ਮੋਢੀ ਬਣਦੇ ਨੇ, ਜਿਹੜੇ ਅੱਜ ਝੂਠ ਬੋਲੀ ਜਾਂਦੇ ਨੇ, ਆਉਣ ਵਾਲੇ ਸਮੇਂ 'ਚ ਕੀ ਕਰਨਗੇ? ਇੱਕ ਗੱਲ ਮੇਰੀ ਪੰਜਾਬੀ 'ਚ ਸੁਣ ਲਓ ਹੋਰ punjab ਵਾਲਿਓ, ਸਾਨੂੰ 1% ਫਰਕ ਨਹੀਂ ਪੈਣਾ, ਕਿਉਂਕਿ ਮੈਂ ਰਹਿਣਾ ਇੱਥੇ, ਠੀਕ ਆ। ਜਿਹੜੇ ਸਾਡੇ ਬੰਦੇ ਇੰਡੀਆ ਬੈਠੇ ਨੇ ਉਹ ਇਲਾਕੇ ਦੇ ਨਹੀਂ ਹੈਗੇ, ਉਹਨਾਂ ਨੂੰ 1% ਫਰਕ ਨਹੀਂ ਪੈਣਾ ਹੈਗਾ। ਅਸੀਂ ਕਿਉਂ ਇਹ ਚੀਜ਼ ਬੋਲ ਰਹੇ ਹਾਂ? ਕਿਉਂਕਿ ਅਸੀਂ ਚਾਹੁੰਦੇ ਹਾਂ ਵੀ ਆਪਣਾ ਜੋ punjab ਦੇ ਲੋਕ ਨੇ, ਜੋ ਆਪਣੀ punjab ਦੀ ਆਵਾਮ ਆ, ਵੀ ਇਹਨਾਂ ਦੇ ਦਿਮਾਗਾਂ ਦੇ ਵਿੱਚ ਕਿਸੇ ਤਰੀਕੇ ਨਾਲ ਗੱਲ ਚੜ੍ਹ ਜਾਵੇ ਇਹ ਵੀ ਭਾਈ ਪਛਾਣੋ ਬੰਦਿਆਂ ਨੂੰ, ਪਛਾਣੋ ਬੰਦਿਆਂ ਨੂੰ। ਇਹ ਬੰਦੇ ਸਿਰਾਂ ਤੇ ਦਮਾਲੇ ਬੰਨ੍ਹ ਬੰਨ੍ਹ ਕੇ ਤੁਹਾਡੇ ਧਰਮੀ ਬਣ ਬਣ ਕੇ ਤੁਹਾਨੂੰ ਆ ਕੇ ਲੁੱਟਣਗੇ। ਤੇ ਬਿਲਕੁਲ ਸੇਮ ਚੀਜ਼ ਹੋ ਰਹੀ ਆ। ਬਾਬਾ ਬਖਸ਼ੀਸ਼ ਵੀ ਇਹ ਚੀਜ਼ ਦੇ ਉੱਤੇ ਮੋਹਰ ਲਾ ਗਿਆ, ਬਾਬਾ ਬਖਸ਼ੀਸ਼ ਇਹ ਚੀਜ਼ ਦੇ ਉੱਤੇ ਮੋਹਰ ਲਾ ਗਿਆ ਵੀ ਭਾਈ ਜਿਹੜਾ ਅੰਮ੍ਰਿਤਪਾਲ ਜਾਂ ਜਿੱਤੂਗਾ ਇਹਦਾ ਫਾਇਦਾ bjp ਨੂੰ ਹੋਣਾ। ਹੁਣ ਉਹਨੂੰ ਵੀ ਗੱਦਾਰ ਕਹਿ ਦੋ, ਕਿਉਂਕਿ ਤੁਹਾਡੇ ਕੋਲ ਹੋਰ ਕੋਈ ਸਰਟੀਫਿਕੇਟ ਹੈ ਹੀ ਨਹੀਂ ਦੇਣ ਨੂੰ। ਇਹ ਤੁਹਾਡੇ ਹਾਲਾਤ ਇੱਥੇ ਤੱਕ, ਤੁਹਾਡੀ ਮਾਨਸਿਕਤਾ ਇੱਥੇ ਤੱਕ ਗਿਰੀ ਹੋਈ ਆ ਵੀ ਭਾਈ ਜੇ ਕੋਈ ਬੰਦਾ ਤੁਹਾਡੇ ਮੂਹਰੇ ਸੱਚ ਲੈ ਕੇ ਰੱਖਦਾ, ਤੁਸੀਂ ਉਹਨੂੰ ਕਹਿੰਦੇ ਹੋ ਵੀ ਇਹ ਗੱਦਾਰ ਆ ਜੀ, ਇਹ RRS ਦਾ ਜੀ ਇਹ। ਹਾਲਾਂਕਿ ਮੈਂ ਇਹ ਚੀਜ਼ ਦਾ ਪੂਰੇ ਵਰਲਡ 'ਚ ਚੈਲੰਜ ਕਰ ਚੁੱਕਿਆ, ਇਹ ਬਹੁਤ ਬੜੀ ਗੱਲ ਹੁੰਦੀ ਆ। ਇੱਕ ਫੁਕਰੀ ਅੰਮ੍ਰਿਤਪਾਲ ਨੇ ਮਾਰੀ ਸੀ ਬੈਠ ਕੇ ਪਹਿਲਾਂ, ਜਦ ਉਸ ਟਾਈਮ ਦੇ ਵਿੱਚ ਸੀਗਾ ਵੀ ਸਾਡੇ ਜਿਹੜੇ ਬੰਦੇ ਭਾਈ ਆਓ ਪੂਰੇ ਓਪਨ ਮੀਡੀਆ ਨੂੰ ਪੂਰਾ ਜਿੰਨਾ ਮਤਲਬ ਜਿਹੜੀ ਆ ਕੇ ਮਰਜ਼ੀ ਸਵਾਲ ਪੁੱਛ ਲਓ, ਜਿੱਥੇ ਉਹ ਕਹਿੰਦਾ ਵੀ ਪ੍ਰਧਾਨ ਮੰਤਰੀ ਨੂੰ ਵੀ ਇਹ ਚੀਜ਼ ਜਿਹੜੀ ਚੀਜ਼ ਕਰ ਨਹੀਂ ਸਕਦੇ, ਜਿਹੜੀ ਚੀਜ਼ ਅਸੀਂ ਕਰ ਸਕਦੇ ਹਾਂ, ਅੱਜ ਉਹਦੇ ਕੋਲ ਹੈ ਜਵਾਬ ਦੇਣ ਨੂੰ। ਸਾਡੇ ਮੂਹਰੇ ਇਹੋ ਜਿਹੇ ਟੁਚੇ ਜਿਹੇ ਬੰਦੇ ਲਿਆ ਕੇ ਸਾਡੇ ਖਿਲਾਫ ਬੁਲਾਏ ਜਾ ਰਹੇ ਨੇ। ਆ ਕਮੈਂਟਾਂ ਦਾ ਮੈਨੂੰ 1% ਫਰਕ ਨਹੀਂ ਪੈਣਾ ਹੈਗਾ। ਕੀ ਤੁਸੀਂ ਰਿਪੋਰਟਾਂ ਮਾਰ ਕੇ ਮੇਰੀ ਆਈਡੀ ਬਲੌਕ ਕਰ ਦੋਗੇ? ਮੈਂ ਕਿਹੜਾ ਆਈਡੀ ਤੋਂ ਰੋਟੀ ਖਾਣ ਲੱਗਿਆ?
ਸਾਡਾ ਤਾਂ ਜੁਗਾੜ ਸੈੱਟ ਆ। ਜੇ ਇੰਡੀਆ ਤੋਂ ਰਿਪੋਰਟਾਂ ਮੰਨਣੀਆਂ ਨੇ, ਮੈਂ ਸੁਣ ਲਓ ਇੱਕ ਧਿਆਨ ਨਾਲ, ਜਿੱਥੇ ਜਿਹੜੀ ਕੰਟਰੀ ਅਸੀਂ ਬੈਠੇ ਆ ਨਾ, 1 ਯੂਰੋ ਇੰਡੀਆ ਦੇ 92 ਰੁਪਏ ਵਿੱਚ ਚੱਲਦਾ। ਅਸੀਂ ਫੇਸਬੁੱਕ ਦੀ ਕਮਾਈ ਖਾਵਾਂਗੇ। ਜੇ ਜਿਹੜੀਆਂ ਚੀਜ਼ਾਂ ਤੁਹਾਨੂੰ ਅਸੀਂ ਅੱਜ ਦੱਸ ਰਹੇ ਆ, ਤੁਹਾਨੂੰ ਸਮਝਾ ਰਹੇ ਆ, ਇਹਨਾਂ ਨੇ ਫਿਰ ਪਤਾ ਬਾਅਦ ਚ ਕੀ ਕਹਿਣਾ, ਤੁਸੀਂ ਸਾਨੂੰ ਜੀ ਵੋਟਾਂ ਤੋਂ ਪਹਿਲਾਂ ਕਿਉਂ ਨਹੀਂ ਦੱਸੀਆਂ? ਇਹ ਦੋਨੇ ਪਾਸੇ ਚੱਲਣ ਵਾਲੇ ਲੋਕ ਨੇ। ਇੱਕ ਵੀ ਜਵਾਬ, ਇੱਕ ਵੀ ਦਲੀਲ ਨਾ ਕੋਈ ਤੱਥਾਂ ਨਾਲ ਆ ਕੇ ਰੱਖ ਦੇਵੇ ਤਾਂ ਅਸੀਂ ਆਪਣੇ ਆਪ ਸੋਸ਼ਲ ਮੀਡੀਆ ਛੱਡ ਦਾਂਗੇ। ਹੁਣ ਗੱਲ ਕਰ ਲਵਾਂ ਮੈਂ ਰਣਜੋਤ ਦੇ ਉੱਤੇ, ਕਿਉਂਕਿ ਮੈਂ ਅੱਜ ਗੱਲ ਕਲੀਅਰ ਕਰਨੀ ਹੈ। ਕੁਛ ਕੁ ਨਾ ਜਾਣੀ ਕਿ ਕੁਛ ਕੁ ਕੀ ਮਤਲਬ 25% ਲੋਕ ਨਾ ਜਾ ਕੇ ਉਹਨੂੰ ਉਹਦੀ ਆਈਡੀ ਦੇ ਉੱਤੇ ਗਾਲਾਂ ਕੱਢਦੇ ਨੇ ਜੀ, ਇਹ ਆਏ ਜੀ, ਇਹ ਉਦਾਂ ਜੀ, ਇਹ ਆਂ ਕਰਦਾ ਜੀ, ਇਹ ਉਹ ਬੋਲਦਾ ਜੀ, ਇਹ ਬੋਲਦਾ। ਹੁਣ ਮੈਂ ਅੱਜ ਕੁਛ ਕੁ ਨਾ ਨਾਲ ਤੱਥ ਤੇ ਨਾਲ ਐਗਜ਼ਾਮਪਲਾਂ ਨਾਲ ਇਹ ਚੀਜ਼ਾਂ ਸਮਝਾਉਂਗਾ। ਪਹਿਲਾਂ ਤਾਂ ਮੈਂ ਰਣਜੋਤ ਦੀ ਗੱਲ ਕਰਦਾ। ਰਣਜੋਤ ਮੈਂ ਮੰਨਦਾ ਵੀ ਭਾਈ ਕਈ ਵਾਰ ਗੱਲਾਂ ਕਰਦਾ ਕਰਦਾ ਵਿੱਚੋਂ ਆਪਣੇ ਜਿਹੜਾ ਉਹਦਾ ਮੁੱਦਾ ਹੁੰਦਾ ਉਹ ਤੋਂ ਭਟਕ ਜਾਂਦਾ, ਕਿਸੇ ਹੋਰ ਪਾਸੇ ਚੱਲ ਜਾਂਦਾ, ਪਰ ਇੰਨਾ ਤਾਂ ਤੁਹਾਡੇ ਨਾਲੋਂ ਤਾਂ ਉਹ ਵਧੀਆ। ਤੁਸੀਂ ਜਿਹੜੇ ਕਮੈਂਟਾਂ 'ਚ ਬੈਠ ਕੇ ਬੋਲਦੇ ਹੋ, ਉਹ ਕਮ ਸੇ ਕਮ Live ਆ ਕੇ ਫੇਸ ਦਿਖਾ ਕੇ ਤਾਂ ਬੋਲਦਾ, ਭੱਜਣ ਵਾਲੇ 'ਚ ਤਾਂ ਉਹ ਹੈ ਨਹੀਂ। ਹੁਣ ਇਹੀ ਸਵਾਲ ਤੁਸੀਂ ਕਹਿੰਦੇ ਹੋ ਵੀ ਰਣਜੋਤ ਨੂੰ ਤੁਸੀਂ ਸਾਰੇ ਕਹਿਣ ਲੱਗ ਜਾਂਦੇ ਜੀ ਭਾਈ ਇਹ ਆਏ ਆ ਜੀ, ਇਹ ਤੋਂ ਸਵਾਲ ਨਾਲ ਜਵਾਬ ਨਹੀਂ ਦਿੱਤੇ ਗਏ ਜੀ, ਇਹਨੂੰ ਮਖੂ ਨੇ ਢੇੜ ਲਿਆ ਜੀ, ਇਹਨੂੰ ਦੂਜੇ ਨੇ ਢੇੜ ਲਿਆ, ਇਹਨੂੰ ਤੀਜੇ ਨੇ ਢੇੜ ਲਿਆ। ਹੁਣ ਮੈਂ ਤੁਹਾਨੂੰ ਜਿੱਦਣ ਮੈਂ ਤੁਹਾਨੂੰ ਸ਼ਰਤ ਲਾ ਕੇ ਦੱਸ ਦਿੰਦਾ, ਹੁਣ ਮੰਤਰੀ ਜਿਹੜਾ ਬਾਜੇਕੇ ਵਾਲਾ, ਜਿਹੜਾ ਆਪਣੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਅੰਦਰ ਬੈਠਾ ਅੰਮ੍ਰਿਤਪਾਲ ਦੇ ਨਾਲ, ਕਹਿਣ ਨੂੰ ਤਾਂ ਉਹ ਵੀ ਬੰਦੀ ਸਿੰਘ ਆ। ਹੁਣ ਮੈਂ ਉਹਦੇ ਮੂਹਰੇ 1000 ਸਵਾਲ ਰੱਖ ਦੂੰ, ਦੇ ਦੂ ਜਵਾਬ ਉਹ? ਹਰੇਕ ਬੰਦੇ ਦਾ ਨਾ, ਹਰੇਕ ਬੰਦੇ ਦਾ ਅਲੱਗ-ਅਲੱਗ ਆਪਣਾ ਆਪਣਾ ਹਿਸਾਬ ਕਿਤਾਬ ਆ। ਹਰੇਕ ਬੰਦੇ ਦੇ ਆਪਣੇ ਆਪਣੇ ਵਿਚਾਰ ਨੇ, ਹਰੇਕ ਬੰਦਾ ਆਪਣੇ ਆਪਣੇ ਦਿਮਾਗ ਨਾਲ ਸੋਚਦਾ, ਆਪਣੇ ਆਪਣੇ ਦਿਮਾਗ ਨਾਲ ਚੱਲਦਾ। ਜਾਂ ਤਾਂ ਮੈਨੂੰ ਦੱਸੋ ਭਾਈ, ਜਿਹੜੇ ਬੰਦੇ ਬੈਠੇ ਬੋਲਦੇ ਨੇ, ਰਣਜੋਤ ਨੂੰ ਗਾਲਾਂ ਕੱਢਦੇ ਨੇ ਜਾਂ ਮੈਨੂੰ ਗਾਲਾਂ ਕੱਢਦੇ ਨੇ, ਜਵਾਬ ਦੇ ਦਿਆ ਕਰੋ ਮੈਨੂੰ ਚੀਜ਼ਾਂ। ਤੁਹਾਡੇ ਕੋਲ ਜਵਾਬ ਹੈਗੇ ਨੇ ਚੀਜ਼ਾਂ ਦੇ? ਹੁਣ ਬਾਈਆਂ ਦੇ ਕਮੈਂਟ ਪੜ੍ਹ ਲਈਏ ਆਪਾਂ, ਉਦੋਂ ਫਿਰ Live ਬੰਦ ਕਰੀਏ ਯਾਰ, ਕਾ ਟਾਈਮ ਬਹੁਤ ਹੋ ਗਿਆ। ਧਰਤੀ ਤੱਕ ਧਕੇਲ ਬਾਈ ਤਾਂ ਜੇ ਆਏ ਨਹੀਂ, ਉਹ ਤਾਂ ਹੋ ਗਈ ਛੁੱਟੀ, ਮੈਨੂੰ ਲੱਗਦਾ ਉਹਦੀ ਹੋ ਗਈ ਛੁੱਟੀ। ਆ ਜਾਓ ਕਰਾ ਬਾਲ ਪੜੀ। ਇੰਦਰ ਦਿਓਲ ਬਾਈ ਲਿਖਦੇ ਨੇ ਪਹਿਲਾਂ ਕਮਲਪ੍ਰੀਤ ਬਾਈ ਲਿਖਦੇ ਨੇ ਬਾਈ ਸਤਿ ਸ਼੍ਰੀ ਅਕਾਲ, ਇਹ ਭੇਡਾਂ। ਹਾਂ ਬਾਈ ਬਾਕੀ ਗੱਲ ਸਹੀ ਆ। ਇੰਦਰ ਦਿਓਲ ਬਾਈ ਲਿਖਦਾ, ਕਹਿੰਦਾ ਪਹਿਲੇ ਤਲਵਾੜ ਨੇ ਮਨਦੀਪ ਨੂੰ ਦੱਬੀ ਰੱਖਿਆ, ਜਿਸ ਦਿਨ ਮੋਹਾਲੀ ਬੰਦੀ ਸਿੰਘ ਧਰਨੇ ਤੇ ਇਹਨਾਂ ਨੇ ਹਵਾਰੇ ਦੇ ਬਾਪੂ ਨੂੰ ਟਾਰਚਰ ਕੀਤਾ। ਇਹ ਤਾਂ ਬਾਈ, ਇਹ ਤਾਂ ਵੀਰੇ ਅਸੀਂ ਪਹਿਲਾਂ ਲਾਈਵਾਂ ਦੇ ਵਿੱਚ ਗੱਲ ਕਹਿ ਚੁੱਕੇ ਆ, ਆਪਣੇ ਲੋਕ ਹੀ ਨਹੀਂ ਗੱਲ ਸਮਝਦੇ। ਇੱਕ ਚੀਜ਼ ਤੁਸੀਂ ਹੋਰ ਦੇਖੋ, ਸਿਮਰਜੀਤ ਮਾਨ ਡਾਇਰੈਕਟਲੀ ਆਪਣੇ ਮੂੰਹ ਨਾਲ ਬੈਠ ਕੇ ਕਹਿ ਰਿਹਾ ਵੀ ਭਾਈ ਨਾ ਮੈਨੂੰ ਸਿੱਧੂ ਮੂਸੇਵਾਲੇ ਨੇ ਜਿਤਾਇਆ, ਨਾ ਮੈਨੂੰ ਜਿਤਾਇਆ ਦੀਪ ਸਿੱਧੂ ਨੇ, ਵੀ ਮੈਂ ਤਾਂ ਆਪਣੇ ਬਲਬੂਤੇ ਤੇ ਜਿੱਤਿਆ। ਤੇ ਤਲਵਾੜਾ ਉਹੀ ਸਟੇਜਾਂ ਤੇ ਜਾ ਕੇ ਸਿਮਰਜੀਤ ਮਾਨ ਦੀ ਸਪੋਰਟ ਕਰ ਰਿਹਾ।
ਹੈ ਕੋਈ ਰੀਜ਼ਨ ਬਣਦਾ ਚੀਜ਼ ਦਾ? ਮੈਨੂੰ ਦੱਸ ਦਿਓ। ਜੇ ਤਾਂ ਤਲਵਾੜਾ ਆਪਣੇ ਆਪ ਨੂੰ Deep Sidhu ਨੂੰ ਆਪਣਾ ਭਾਈ ਸਮਝਦਾ, ਆਪਣਾ ਸਪੋਰਟਰ, ਆਪਣਾ ਉਹ ਸਮਝਦਾ ਵੀ ਮੈਂ ਉਹਦਾ ਸਪੋਰਟਰ ਆ, ਮੈਂ ਉਹਦੀ ਵਿਚਾਰਧਾਰਾ ਨਾਲ ਸਹਿਮਤ ਆ, ਫਿਰ ਉੱਥੇ ਸਿਮਰਨਜੀਤ ਮਾਨ ਤੋਂ ਸਵਾਲ ਪੁੱਛਦਾ ਏ ਜੇ ਭਾਈ ਤੂੰ ਤਾਂ ਆਪਣੇ ਬਿਆਨ ਦੇ ਰਿਹਾ ਵੀ ਭਾਈ ਮੈਂ ਨਹੀਂ ਕਿ ਮੈਂ ਤਾਂ ਆਪਣੇ ਆਪ ਜਿੱਤੇ ਆ, ਵੀ ਦੀਪ ਸਾਡੀ ਅੱਖਾਂ ਦੇ ਸਾਹਮਣੇ। ਹਾਲਾਂਕਿ ਇਹ ਤਲਵਾੜਾ ਨਾਲ ਹੁੰਦਾ ਸੀ ਦੀਪ ਦੇ, ਗੱਡੀ 'ਚ ਬੈਠ ਕੇ ਦੀਪ ਕਹਿੰਦਾ ਰਿਹਾ ਲੋਕਾਂ ਨੂੰ ਭਾਈ ਸਿਮਰਨਜੀਤ ਮਾਨ ਨੂੰ ਜਿਤਾਉਣਾ ਆਪਾਂ ਨੇ। ਸਾਡਾ ਕਿਉਂ ਇਹਨਾਂ ਨਾਲ ਵਿਚਾਰਕ ਮਤਭੇਦ ਸਾਡੇ ਆ ਚੀਜ਼ ਦੇ? ਅਸੀਂ ਇਹਨਾਂ ਤੋਂ ਸਵਾਲ ਪੁੱਛ ਰਹੇ ਹਾਂ ਵੀ ਜਿਹੜਾ ਤੂੰ ਕਹਿੰਦਾ ਸੀਗਾ। ਇੱਕ ਚੀਜ਼ ਤੁਸੀਂ ਹੋਰ ਦੇਖਿਓ, ਧਿਆਨ ਨਾਲ ਸੋਚਿਓ ਚੀਜ਼ ਦੇ ਉੱਤੇ, ਥੋੜ੍ਹਾ ਜਿਹਾ ਵਾਚ ਕਰਿਆ ਕਰੋ ਚੀਜ਼ ਨੂੰ। ਜਦ ਵੀ ਕੋਈ ਵੀ ਇਹ ਬਿਆਨ ਦਿੰਦੇ ਨੇ, ਹੁਣ ਜਿਵੇਂ ਇਹਨੇ ਸਿਮਰਨਜੀਤ ਮਾਨ ਨੇ ਐਂਡ ਤੇ ਬਿਆਨ ਦਿੱਤਾ ਵੀ ਭਾਈ ਜਿਹੜਾ ਸਰਬਜੀਤ ਆ, ਆਪਣੇ ਸਰਬਜੀਤ ਖਾਲਸਾ ਬੇਅੰਤ ਸਿੰਘ ਦਾ ਪੁੱਤਰ ਨੇ ਆਪਣੇ, ਉਹ ਵੀ ਉਹਨੇ ਬੰਦੇ ਨੇ ਮੈਨੂੰ ਗਾਲਾਂ ਕੱਢੀਆਂ ਨੇ ਵੀ ਭਾਈ ਤਾਂ ਮੈਂ ਪਾਰਟੀ ਦੇ ਵਿੱਚੋਂ ਉਹਨੂੰ ਬਾਹਰ ਕੱਢਤਾ। ਉਹ ਹੁਣ ਬਿਆਨ ਹੀ ਕਿਉਂ ਆਏ ਨੇ? ਫੇਰ ਇੱਕ ਗੱਲ ਹੋਰ ਸੁਣੋ, ਜਿਹੜੇ ਬੰਦੇ ਸਾਨੂੰ ਕਹਿੰਦੇ ਨੇ ਭਾਈ ਸਰਬਜੀਤ ਆਏ ਆ, ਸਰਬਜੀਤ ਓਦਾਂ, ਉਹ ਇੱਕਣਾ, ਉਹ ਉਹਨਾਂ ਦੀ ਘਰ ਦੇ ਨਾਲ ਨਹੀਂ ਬਣਦੀ, ਅਸੀਂ ਸਰਬਜੀਤ ਨੂੰ ਵੋਟਾਂ ਨਹੀਂ ਪਾਉਣੀਆਂ ਹੈਗੀਆਂ, ਬੇਵਕੂਫ ਬੰਦਿਓ। ਸਰਬਜੀਤ ਦੇ ਪਿਓ ਨੂੰ ਵੋਟਾਂ ਪੈਣੀਆਂ ਨੇ, ਉਹਦੇ ਲਹੂ ਨੂੰ ਵੋਟਾਂ ਪੈਣੀਆਂ ਨੇ। ਸਾਨੂੰ ਤਾਂ ਪਤਾ, ਅਸੀਂ ਤਾਂ ਵੋਟਾਂ ਦੇ ਖਿਲਾਫ ਆ, ਉਹ ਚਾਹੇ ਸਾਡਾ ਬੰਦਾ ਹੋਵੇ ਚਾਹੇ ਕਿਸੇ ਤੀਜੇ ਦਾ ਬੰਦਾ ਹੋਵੇ। ਅਸੀਂ ਤਾਂ ਕਹਿੰਦੇ ਆ ਵੀ ਜਿਹੜਾ ਸਿੱਖ ਪੰਥ ਆ, ਸਿੱਖ ਕੌਮ ਆ, ਅਸੀਂ ਉਹਨੂੰ ਕਹਿੰਦੇ ਆ ਵੀ ਭਾਈ ਆਪਣੇ 'ਚ ਵੋਟਾਂ ਹੀ ਨਹੀਂ ਹੈਗੀਆਂ। ਦੱਸੋ ਆਪਣੇ 'ਚ ਵੋਟਾਂ ਕਿੱਥੇ ਨੇ? ਸਾਨੂੰ ਤਾਂ ਗੁਰੂ ਸਾਹਿਬ ਸਾਡੀ ਅਦਾਲਤ ਵੀ ਦੇ ਕੇ ਗਏ ਹੋਏ ਨੇ, ਅਕਾਲ ਤਖਤ। ਸਾਨੂੰ ਗੁਰੂ ਸਾਹਿਬ ਸਾਡੇ ਕਮਾਂਡਰ ਵੀ ਦੇ ਕੇ ਗਏ ਹੋਏ ਨੇ, ਪੰਜ ਪਿਆਰੇ। ਸਾਨੂੰ ਗੁਰੂ ਸਾਹਿਬ ਵਿਚਾਰਧਾਰਾ ਵੀ ਦੱਸ ਕੇ ਗਏ ਹੋਏ ਨੇ ਵੀ ਕਿਹੜੀ ਵਿਚਾਰਧਾਰਾ ਤੇ ਤੁਰਨਾ। ਇਹ ਪਤਾ ਨਹੀਂ ਕੀ ਲੱਭੀ ਜਾਂਦੇ ਨੇ ਵੋਟਾਂ ਪਾ ਪਾ ਕੇ। ਕਿੰਨੀਆਂ ਪੰਥਕ ਪਾਰਟੀਆਂ ਨੇ ਜਿੰਨੀਆਂ ਖੜੀਆਂ ਨੇ ਇਸ ਟਾਈਮ ਆਪਣੇ ਪੰਥ ਦੇ ਉੱਤੇ ਭਾਈ, ਜਾਂ ਪੰਥਕ ਪਾਰਟੀਆਂ ਅਸੀਂ ਟਾਰਗੇਟ ਤਾਂ ਇੱਕ ਹੀ ਆ ਨਾ punjab. ਇਹਨਾਂ ਪੰਥਕ ਪਾਰਟੀਆਂ ਵਿੱਚ ਕਿੰਨੇ ਬੰਦੇ ਤੁਹਾਨੂੰ ਮੈਂ ਗਿਣਾ ਦੇਵਾਂ। ਸੁਖਪਾਲ ਖਹਿਰਾ ਉਹ ਵੀ ਆਪਣੇ ਆਪ ਨੂੰ ਪੰਥਕ ਸਮਝਦਾ, ਸਿਮਰਨਜੀਤ ਮਾਨ ਵੀ ਆਪਣੇ ਆਪ ਨੂੰ ਪੰਥਕ ਸਮਝਦਾ, ਸਰਬਜੀਤ ਵੀ ਆਪਣੇ ਆਪ ਨੂੰ ਪੰਥਕ ਸਮਝਦਾ, ਉਧਰ ਅੰਮ੍ਰਿਤਪਾਲ ਵੀ ਆਪਣੇ ਆਪ ਨੂੰ ਪੰਥਕ ਸਮਝਦਾ। ਇਹ ਚਾਰੇ ਇਕੱਠੇ ਹੋ ਕੇ ਕਿਉਂ ਨਹੀਂ ਲੜਦੇ ਫਿਰ, ਜੇ punjab ਦਾ ਭਲਾ ਕਰਨਾ? ਇਹ ਅਲੱਗ-ਅਲੱਗ ਕਾਹਤੇ ਖੜੇ ਨੇ? ਇਹ ਖੜਨ ਦਾ ਮਤਲਬ ਇਹ ਆ ਵੀ ਪੰਥ ਨੂੰ ਕੁਝ ਨਹੀਂ ਹੋਇਆ ਕਿਸੇ ਨੂੰ, ਪੰਥ ਪੁੰਥ ਦਾ। ਸਾਰਿਆਂ ਨੂੰ ਕੁਰਸੀਆਂ ਪਿਆਰੀਆਂ ਨੇ ਆਪਣੀਆਂ, ਜਿਹਤੇ ਇਹਨਾਂ ਨੇ ਬਹਿਣਾ, ਜਿਹਤੇ ਇਹਨਾਂ ਨੇ ਬੈਠ ਕੇ ਚੌੜ ਕਰਨੀ ਆ। ਸੋ ਇਹ ਚੀਜ਼ਾਂ ਸਾਰੀਆਂ ਫੈਕਟ ਨਾਲ ਸਮਝਾ ਤੁਹਾਨੂੰ ਰਹੀਆਂ ਨੇ ਅਸੀਂ ਵੀ ਸਮਝੋ, ਹਲੇ ਵੀ ਕੋਈ ਟਾਈਮ ਪਿਆ ਜੇ। ਹੁਣ ਤੁਸੀਂ ਆਪ ਇਹ ਦੇਖ ਲਓ, ਕਹਿਣ ਨੂੰ ਤਾਂ ਜਿਹੜੇ ਤੁਸੀਂ ਬੰਦੇ ਕਹੀ ਜਾਂਦੇ ਹੋ, ਮੈਂ ਮੁੜ ਕੇ ਫੇਰ ਉਹੀ ਟੌਪਿਕ ਦੇ ਉੱਤੇ ਆ ਜਾਵਾਂ, ਫਿਰ Live ਮੈਂ ਕਰ ਦੇਣੀ ਆ ਬੰਦ, ਵੀ ਭਾਈ ਰਣਜੋਤ ਤੋਂ ਜਵਾਬ ਨਹੀਂ ਦੇ ਹੁੰਦੇ ਜੇ ਅਸੀਂ ਉਹਨੂੰ ਸਵਾਲ ਪੁੱਛਦੇ ਆ। ਉਹ ਬੇਵਕੂਫ, ਰਣਜੋਤ ਕੋਈ ਪ੍ਰੋਫੈਸ਼ਨਲ ਬਲੌਗਰ ਆ? ਉਹਦੇ ਦਿਲ 'ਚ ਜੋ ਹੁੰਦਾ ਬੋਲ ਦਿੰਦਾ ਆ ਕੇ। ਹਾਂ, ਉਹਦੀ ਮੈਂ ਪ੍ਰੋਬਲਮ ਸਮਝਦਾ ਵੀ ਜਿਹੜੀ ਉਹਨੂੰ ਚੀਜ਼ ਤੇ ਬੋਲਦਾ, ਉਹਨੂੰ ਕਈ ਵਾਰ ਉਹ ਚੀਜ਼ ਦੀ ਨੌਲੇਜ ਘੱਟ ਹੁੰਦੀ ਆ। ਅਸੀਂ ਮੁੱਕਰਦੇ ਆ ਚੀਜ਼ ਤੋਂ? ਜਾਂ ਤਾਂ ਤੁਸੀਂ ਮੈਨੂੰ ਦੱਸੋ ਵੀ ਭਾਈ ਇਹ ਬੰਦੇ ਸਾਰੇ ਜਿੰਨੇ ਵੀ ਮੂਹਰੇ, ਮੇਰੇ ਕੋਲ ਕਿੰਨੀਆਂ ਦੀ ਰਿਕਾਰਡਿੰਗਾਂ ਪਈਆਂ ਨੇ, ਹੁਣ ਮੈਂ ਸਾਰਿਆਂ ਨੂੰ ਕਰ ਦਵਾਂ ਡਿਕਲੇਅਰ ਵੀ ਭਾਈ ਇਹ ਬੰਦੇ ਦਾ ਦਿਮਾਗ ਨਹੀਂ।
ਹੁਣ ਫਿਰ ਮੈਂ ਸਾਰੇ ਬੰਦੇ ਨੂੰ ਡਿਕਲੇਅਰ ਕਰਦਾ, ਭਾਈ ਇਹ ਬੰਦੇ ਦਾ ਦਿਮਾਗ ਨਹੀਂ। ਹੁਣ ਮੈਂ ਪਹਿਲਾਂ ਐਗਜ਼ਾਮਪਲ ਦੇ ਕੇ ਹਟਿਆ ਮੰਤਰੀ ਬਾਜੇਕੇ ਵਾਲੇ ਦੀ, ਵੀ ਜੋ ਕੁਛ ਅੰਮ੍ਰਿਤਪਾਲ ਨੂੰ ਪਤਾ, ਕੀ ਸੇਮ ਚੀਜ਼ ਉਹਨੂੰ ਪਤਾ ਹੋਊ? ਹੈ ਕਹਿਣ ਨੂੰ ਤਾਂ ਉਹ ਵੀ ਬੰਦੀ ਸਿੰਘ ਆ, ਗੱਲਾਂ ਤਾਂ ਉਹਦੀਆਂ ਵੀ ਚੱਲ ਰਹੀਆਂ ਨੇ। ਸੋ ਕਹਿਣ ਦਾ ਮਤਲਬ ਮੇਰਾ ਇਹ ਆ ਵੀ ਇਹਦੇ ਵਿੱਚ ਨਾ ਜਿਹੜਾ ਬੰਦਾ ਨਾ ਕਮੈਂਟ ਕਰਕੇ ਬੋਲ ਗਿਆ ਬੋਲ ਗਿਆ, ਜਿਹੜਾ ਬੰਦਾ ਆਪਣਾ ਫੇਸ ਦਵਾ ਕੇ ਲਾਈਵ ਦੇ ਵਿੱਚ ਬੋਲਦਾ ਤਾਂ ਉਹਦੀ ਸਭ ਤੋਂ ਬੜੀ ਕੁਰਬਾਨੀ ਉਹੀ ਆ ਵੀ ਭਾਈ ਉਹ ਆਪਣਾ ਫੇਸ ਦਿਖਾ ਕੇ ਲਾਈਵ ਦੇ ਵਿੱਚ ਬੋਲ ਰਿਹਾ, ਲੋਕਾਂ ਦੀ ਨਿਗਾਹ 'ਚ ਚੜ ਰਿਹਾ। ਸੋ ਇੰਨੀ ਕੁ ਮੈਂ ਗੱਲ ਕਰਨੀ ਸੀਗੀ ਜ਼ਰੂਰ। ਚੰਗਾ ਬਾਈ, ਸਤਿ ਸ੍ਰੀ ਅਕਾਲ, ਮਿਲਦੇ ਆਂ ਗਾਂਹ ਵਾਲੀ ਲਾਈਵ ਦੇ ਵਿੱਚ।